warispunjabde ਜਥੇਬੰਦੀ ਦੇ ਆਗੂ ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਤੇ uapa ਲਗਾਈ ਗਈ ਹੈ। ਇਸ ਮਾਮਲੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਰਾਜਨੀਤਿਕ ਧਿਰਾਂ ਨੂੰ ਖਤਰਾ ਪੈ ਗਿਆ ਹੈ। ਇਹ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਧ ਰਹੀ ਲੋਕਪ੍ਰਿਯਤਾ ਤੋਂ ਘਬਰਾ ਗਏ ਹਨ ਕਿ ਜੇਕਰ ਇਹ ਮੈਦਾਨ ਵਿੱਚ ਆ ਗਏ ਤਾਂ ਸਾਡੀਆਂ ਗੱਦੀਆਂ ਖਤਰੇ ਵਿੱਚ ਪੈ ਜਾਣਗੀਆਂ। ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣਾਂ ਜਿੱਤਣ ਤੋਂ ਬਾਅਦ ਰਾਜਨੀਤਿਕ ਧਿਰਾਂ ਨੂੰ ਜ਼ਿਆਦਾ ਖਤਰਾ ਮਹਿਸੂਸ ਹੋ ਰਿਹਾ ਹੈ। ਇਸੇ ਕਾਰਨ ਪਹਿਲਾਂ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਗਾਇਆ ਗਿਆ, ਫਿਰ ਇੱਕ ਸਾਲ ਹੋਰ ਉਸ ਦੀ ਮਿਆਦ ਵਧਾ ਦਿੱਤੀ ਗਈ ਤੇ ਹੁਣ ਇਹ uapa ਲਗਾ ਦਿੱਤਾ ਗਿਆ ਹੈ। ਲਗਾਤਾਰ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਹੁਣ ਜੋ ਨਵੀਂ ਰਾਜਨੀਤਿਕ ਧਿਰ ਅਸੀਂ ਲਾਂਚ ਕਰਨ ਜਾ ਰਹੇ ਹਾਂ, ਉਸ ਨੂੰ ਵੀ ਇਹ ਖਤਰਾ ਮਹਿਸੂਸ ਕਰਦੇ ਹਾਂ, ਉਸ ਵਿੱਚ ਅੜਿੱਕੇ ਪਾ ਰਹੇ ਹਨ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਲਾਏ ਸਾਰੇ ਇਲਜ਼ਾਮ ਬੇਬੁਨਿਆਦ ਹਨ। ਏਜੰਸੀਆਂ ਨਹੀਂ ਚਾਹੁੰਦੀਆਂ ਕਿ ਕੋਈ ਪੰਥ ਪੰਜਾਬ ਦੀ ਗੱਲ ਕਰੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਹੀ ਰਾਹ ਪਾਵੇ, ਇਸ ਲਈ ਇਹ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਜਿੱਦਾਂ ਪਹਿਲਾਂ ਹੀ ਸਾਰਿਆਂ ਨੂੰ ਆਮ ਜਨਤਾ ਵੀ ਜਾਣਦੀ ਹੈ ਕਿ ਪਹਿਲਾਂ ਵੀ ਉਹਨਾਂ ਦੇ ਐਨਐਸਏ ਉੱਪਰ ਇਹ ਜਿਹੜੀ ਲਾਈ ਗਈ ਆ, ਉਹ ਵੀ ਇਹਨਾਂ ਨੂੰ ਪੋਲੀਟੀਕਲ ਡਰ ਦੀ ਵਜ੍ਹਾ ਨਾਲ ਲਾਈ ਗਈ ਕਿ ਇਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਪਾਲ ਨੂੰ ਲੋਕ ਬਹੁਤ, ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਤੇ ਚਾਹ ਰਹੇ ਆ, ਤੇ ਇਸ ਕਰਕੇ ਜੇ ਅਗਰ ਉਹਨਾਂ ਨੂੰ ਉਹਦਾ ਰਸਤਾ ਨਾ ਰੋਕਿਆ ਗਿਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ। ਤੇ ਹੁਣ ਵੀ ਇਹੋ ਕੁਝ ਕੀਤਾ ਜਾ ਰਿਹਾ ਕਿ uapa ਜਿਹੜਾ ਇਹੋ ਜਿਹੇ ਉਹਨਾਂ ਦੀ ਐਨਐਸਏ ਇੱਕ ਸਾਲ ਪਹਿਲਾਂ ਵੀ ਇਹਨਾਂ ਨੇ ਜ਼ਬਰਦਸਤੀ ਵਧਾ ਕੇ ਇੱਕ ਸਾਲ ਉਹਨਾਂ ਨੂੰ ਅੰਦਰ ਰੱਖਿਆ, ਤੇ ਹੁਣ ਐਨਐਸਏ ਖਤਮ ਹੋਣ ਦਾ ਟਾਈਮ ਆਇਆ ਤੇ ਇੱਕ ਅਸੀਂ ਜਿਹੜੀ ਪੋਲੀਟੀਕਲ ਪਾਰਟੀ ਲਾਂਚ ਕਰਨ ਵਾਸਤੇ ਤਿਆਰੀ ਕਰ ਰਹੇ ਹਾਂ, ਉਹਨੂੰ ਰੋਕਣ ਦੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਬਿਨਾਂ ਕਿਸੇ ਸਬੂਤਾਂ ਤੋਂ ਇਹ ਚੀਜ਼ਾਂ ਜਿਹੜੀਆਂ ਕਿ ਇੱਕ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਵਾਸਤੇ, ਉਹਦੀ ਛਵੀ ਲੋਕਾਂ 'ਚ ਖਰਾਬ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਕਿ ਇਹਦੇ 'ਚ ਕੋਈ ਸੱਚਾਈ ਨਹੀਂ। ਇਹ ਜੋ ਚੀਜ਼ਾਂ ਕਹਾਣੀਆਂ ਬਣਾਈਆਂ ਜਾ ਰਹੀਆਂ, ਇਹ ਮੇਰੇ ਖਿਆਲ ਦੇਸ਼ ਦੇ ਸਿਸਟਮ ਦੇ ਉੱਪਰ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਜੇ ਉਹ ਜੋ ਇਹ ਕਹਿ ਰਹੇ ਆ ਕਿ ਉਹ ਉਹਦੇ ਲਿੰਕ ਸਥਾਪਿਤ ਹੁੰਦੇ ਤੇ ਲਿੰਕ ਫਿਰ ਮੇਰੇ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਜਾਂ ਦੂਜੇ ਤੀਜੇ ਜਿਹੜੇ ਆ, ਉਹ ਕੀ ਕਰ ਰਹੇ, ਉਹ ਕਿੱਦਾਂ ਕਿੱਦਾਂ ਉਹਦੇ ਇਹ ਇਹ ਇਹਨਾਂ ਦਾ ਪ੍ਰਬੰਧ ਕੀ ਕਹਿ ਰਿਹਾ ਫਿਰ? ਇਹ ਇਹ ਜਿਹੜੇ ਸਾਰਾ ਕੁਝ ਇਹ ਮੈਨੂਪੂਲੇਟਡ ਕੀਤਾ ਜਾ ਰਿਹਾ। ਕੁਛ ਸਾਡੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਦਾ ਵੀ ਇਹਦੇ 'ਚ ਬਹੁਤ ਵੱਡਾ ਹੱਥ ਆ ਕਿ ਉਹਨਾਂ ਨੂੰ ਵੀ ਇਹ ਖਤਰਾ ਪੈਦਾ ਹੋਇਆ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਉਹਨਾਂ ਦੀਆਂ ਗੱਦੀਆਂ ਨੂੰ ਵੀ ਖਤਰਾ, ਇਸ ਕਰਕੇ ਸਾਰੇ ਜਣੇ ਰਲ ਮਿਲ ਕੇ ਇਸ ਚੀਜ਼ ਨੂੰ ਅੱਗੇ ਵਧਾ ਰਹੇ ਆ। ਤੇ ਮੇਰਾ ਖਿਆਲ ਹੈ ਕਿ ਹੁਣ ਸੰਗਤਾਂ, ਜਨਤਾ ਸਭ ਕੁਝ ਸਹੀ ਤਰੀਕੇ ਨਾਲ ਸਮਝ ਰਹੀ ਆ ਤੇ ਇਹ ਇਹਨਾਂ ਦੀ ਜਿਹੜੀ ਹੈ ਨਾ ਚਾਲਾਂ ਨੂੰ ਸਾਰਿਆਂ ਨੂੰ ਲੋਕ ਨੰਗਾ ਕਰ ਦੇਣਗੇ। ਇਹ ਮੇਰਾ ਖਿਆਲ ਹੈ ਕਿ ਜਿਹੜੇ ਇਸ ਮੁਹਿੰਮ 'ਚ ਲੱਗ ਕੇ ਸ਼ਾਇਦ ਉਹ ਸੋਚਦੇ ਕਿ ਅਸੀਂ ਪੰਥ ਦੀ ਬਹੁਤ ਵੱਡੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਵੀ ਇਹ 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 ਚੀਜ਼ ਹੈ, ਲੋਕਾਂ ਨੂੰ ਇਹ ਵੀ ਪਤਾ ਲੱਗ ਰਿਹਾ ਕਿ ਉਹ ਪੰਥ ਦੇ ਨਾਂ ਤੇ ਕੀ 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 ਕੁਛ ਕਰ ਰਹੇ ਆ, ਆਪਣੇ ਪੰਥ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰਕੇ ਜਾਂ ਉਹਨਾਂ ਦਾ ਹੱਥ ਠੋਕਾ ਬਣ ਕੇ ਜੋ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਅਸੀਂ ਕਰ ਕਰ ਕੀ ਰਹੇ ਹਾਂ। ਹਾਂਜੀ, ਇਹ ਤਾਂ ਤੁਹਾਨੂੰ ਦਿਸਦਾ ਕਿ ਇਹਨਾਂ ਨੂੰ ਸਾਰੀਆਂ ਧਿਰਾਂ ਨੂੰ, ਪੋਲੀਟੀਕਲ ਲੋਕਾਂ ਨੂੰ ਜ਼ਿਆਦਾ ਖਤਰਾ ਹੋ ਗਿਆ ਆ। ਜੋ ਜਦੋਂ ਤੋਂ ਉਹ ਇਲੈਕਸ਼ਨ ਜਿੱਤ ਗਏ, ਉਦੋਂ ਤੋਂ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਵਾਸਤੇ ਕੋਈ ਨਾ ਕੋਈ ਨਿੱਤ ਨਵੇਂ ਦਿਨ ਕੋਈ ਨਾ ਕੋਈ ਪ੍ਰਾਪੇਗੰਡਾ ਉਹਨਾਂ ਦੇ ਖਿਲਾਫ ਚਲਾਇਆ ਜਾ ਰਿਹਾ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਸੇ ਕਰਕੇ ਵਾਪਰ ਰਹੀਆਂ ਕਿ ਉਹਨਾਂ ਨੂੰ ਪਤਾ ਹੈ ਕਿ ਉਹ ਪੋਲੀਟੀਕਲ ਤੌਰ ਤੇ ਅਗਰ ਉਹ ਮੈਦਾਨ 'ਚ ਆ ਜਾਂਦੇ ਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ ਵਾ, ਤੇ ਇਸ ਕਰਕੇ ਇਹ ਸਾਰਾ ਪੋਲੀਟੀਕਲ ਮੋਟੀਵੇਟਡ ਹੈ, ਸਾਰਾ ਕੁਝ ਕੀਤਾ ਜਾ ਰਿਹਾ।
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਤੇ uapa ਲਗਾਈ ਗਈ ਹੈ। ਇਸ ਮਾਮਲੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਰਾਜਨੀਤਿਕ ਧਿਰਾਂ ਨੂੰ ਖਤਰਾ ਪੈ ਗਿਆ ਹੈ। ਇਹ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਧ ਰਹੀ ਲੋਕਪ੍ਰਿਯਤਾ ਤੋਂ ਘਬਰਾ ਗਏ ਹਨ ਕਿ ਜੇਕਰ ਇਹ ਮੈਦਾਨ ਵਿੱਚ ਆ ਗਏ ਤਾਂ ਸਾਡੀਆਂ ਗੱਦੀਆਂ ਖਤਰੇ ਵਿੱਚ ਪੈ ਜਾਣਗੀਆਂ। ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣਾਂ ਜਿੱਤਣ ਤੋਂ ਬਾਅਦ ਰਾਜਨੀਤਿਕ ਧਿਰਾਂ ਨੂੰ ਜ਼ਿਆਦਾ ਖਤਰਾ ਮਹਿਸੂਸ ਹੋ ਰਿਹਾ ਹੈ। ਇਸੇ ਕਾਰਨ ਪਹਿਲਾਂ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਗਾਇਆ ਗਿਆ, ਫਿਰ ਇੱਕ ਸਾਲ ਹੋਰ ਉਸ ਦੀ ਮਿਆਦ ਵਧਾ ਦਿੱਤੀ ਗਈ ਤੇ ਹੁਣ ਇਹ uapa ਲਗਾ ਦਿੱਤਾ ਗਿਆ ਹੈ। ਲਗਾਤਾਰ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਹੁਣ ਜੋ ਨਵੀਂ ਰਾਜਨੀਤਿਕ ਧਿਰ ਅਸੀਂ ਲਾਂਚ ਕਰਨ ਜਾ ਰਹੇ ਹਾਂ, ਉਸ ਨੂੰ ਵੀ ਇਹ ਖਤਰਾ ਮਹਿਸੂਸ ਕਰਦੇ ਹਾਂ, ਉਸ ਵਿੱਚ ਅੜਿੱਕੇ ਪਾ ਰਹੇ ਹਨ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਲਾਏ ਸਾਰੇ ਇਲਜ਼ਾਮ ਬੇਬੁਨਿਆਦ ਹਨ। ਏਜੰਸੀਆਂ ਨਹੀਂ ਚਾਹੁੰਦੀਆਂ ਕਿ ਕੋਈ ਪੰਥ ਪੰਜਾਬ ਦੀ ਗੱਲ ਕਰੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਹੀ ਰਾਹ ਪਾਵੇ, ਇਸ ਲਈ ਇਹ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਜਿੱਦਾਂ ਪਹਿਲਾਂ ਹੀ ਸਾਰਿਆਂ ਨੂੰ ਆਮ ਜਨਤਾ ਵੀ ਜਾਣਦੀ ਹੈ ਕਿ ਪਹਿਲਾਂ ਵੀ ਉਹਨਾਂ ਦੇ ਐਨਐਸਏ ਉੱਪਰ ਇਹ ਜਿਹੜੀ ਲਾਈ ਗਈ ਆ, ਉਹ ਵੀ ਇਹਨਾਂ ਨੂੰ ਪੋਲੀਟੀਕਲ ਡਰ ਦੀ ਵਜ੍ਹਾ ਨਾਲ ਲਾਈ ਗਈ ਕਿ ਇਹਨਾਂ ਨੂੰ ਪਤਾ ਸੀ ਕਿ ਅੰਮ੍ਰਿਤਪਾਲ ਨੂੰ ਲੋਕ ਬਹੁਤ, ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਤੇ ਚਾਹ ਰਹੇ ਆ, ਤੇ ਇਸ ਕਰਕੇ ਜੇ ਅਗਰ ਉਹਨਾਂ ਨੂੰ ਉਹਦਾ ਰਸਤਾ ਨਾ ਰੋਕਿਆ ਗਿਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ। ਤੇ ਹੁਣ ਵੀ ਇਹੋ ਕੁਝ ਕੀਤਾ ਜਾ ਰਿਹਾ ਕਿ uapa ਜਿਹੜਾ ਇਹੋ ਜਿਹੇ ਉਹਨਾਂ ਦੀ ਐਨਐਸਏ ਇੱਕ ਸਾਲ ਪਹਿਲਾਂ ਵੀ ਇਹਨਾਂ ਨੇ ਜ਼ਬਰਦਸਤੀ ਵਧਾ ਕੇ ਇੱਕ ਸਾਲ ਉਹਨਾਂ ਨੂੰ ਅੰਦਰ ਰੱਖਿਆ, ਤੇ ਹੁਣ ਐਨਐਸਏ ਖਤਮ ਹੋਣ ਦਾ ਟਾਈਮ ਆਇਆ ਤੇ ਇੱਕ ਅਸੀਂ ਜਿਹੜੀ ਪੋਲੀਟੀਕਲ ਪਾਰਟੀ ਲਾਂਚ ਕਰਨ ਵਾਸਤੇ ਤਿਆਰੀ ਕਰ ਰਹੇ ਹਾਂ, ਉਹਨੂੰ ਰੋਕਣ ਦੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਬਿਨਾਂ ਕਿਸੇ ਸਬੂਤਾਂ ਤੋਂ ਇਹ ਚੀਜ਼ਾਂ ਜਿਹੜੀਆਂ ਕਿ ਇੱਕ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਵਾਸਤੇ, ਉਹਦੀ ਛਵੀ ਲੋਕਾਂ 'ਚ ਖਰਾਬ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਕਿ ਇਹ 'ਚ ਕੋਈ ਸੱਚਾਈ ਨਹੀਂ। ਇਹ ਜੋ ਚੀਜ਼ਾਂ ਕਹਾਣੀਆਂ ਬਣਾਈਆਂ ਜਾ ਰਹੀਆਂ, ਇਹ ਮੇਰੇ ਖਿਆਲ ਦੇਸ਼ ਦੇ ਸਿਸਟਮ ਦੇ ਉੱਪਰ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਜੇ ਉਹ ਜੋ ਇਹ ਕਹਿ ਰਹੇ ਆ ਕਿ ਉਹ ਉਹਦੇ ਲਿੰਕ ਸਥਾਪਿਤ ਹੁੰਦੇ ਤੇ ਲਿੰਕ ਫਿਰ ਮੇਰੇ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਜਾਂ ਦੂਜੇ ਤੀਜੇ ਜਿਹੜੇ ਆ, ਉਹ ਕੀ ਕਰ ਰਹੇ, ਉਹ ਕਿੱਦਾਂ ਕਿੱਦਾਂ ਉਹਦੇ ਇਹ ਇਹ ਇਹਨਾਂ ਦਾ ਪ੍ਰਬੰਧ ਕੀ ਕਹਿ ਰਿਹਾ ਫਿਰ? ਇਹ ਇਹ ਜਿਹੜੇ ਸਾਰਾ ਕੁਝ ਇਹ ਮੈਨੂਪੂਲੇਟਡ ਕੀਤਾ ਜਾ ਰਿਹਾ। ਕੁਛ ਸਾਡੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਦਾ ਵੀ ਇਹਦੇ 'ਚ ਬਹੁਤ ਵੱਡਾ ਹੱਥ ਆ ਕਿ ਉਹਨਾਂ ਨੂੰ ਵੀ ਇਹ ਖਤਰਾ ਪੈਦਾ ਹੋਇਆ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਉਹਨਾਂ ਦੀਆਂ ਗੱਦੀਆਂ ਨੂੰ ਵੀ ਖਤਰਾ, ਇਸ ਕਰਕੇ ਸਾਰੇ ਜਣੇ ਰਲ ਮਿਲ ਕੇ ਇਸ ਚੀਜ਼ ਨੂੰ ਅੱਗੇ ਵਧਾ ਰਹੇ ਆ। ਤੇ ਮੇਰਾ ਖਿਆਲ ਹੈ ਕਿ ਹੁਣ ਸੰਗਤਾਂ, ਜਨਤਾ ਸਭ ਕੁਝ ਸਹੀ ਤਰੀਕੇ ਨਾਲ ਸਮਝ ਰਹੀ ਆ ਤੇ ਇਹ ਇਹਨਾਂ ਦੀ ਜਿਹੜੀ ਹੈ ਨਾ ਚਾਲਾਂ ਨੂੰ ਸਾਰਿਆਂ ਨੂੰ ਇਹ ਲੋਕ ਨੰਗਾ ਕਰ ਦੇਣਗੇ। ਇਹ ਮੇਰੇ ਖਿਆਲ ਹੈ ਕਿ ਜਿਹੜੇ ਇਸ ਮੁਹਿੰਮ 'ਚ ਲੱਗ ਕੇ ਸ਼ਾਇਦ ਉਹ ਸੋਚਦੇ ਕਿ ਅਸੀਂ ਪੰਥ ਦੀ ਬਹੁਤ ਵੱਡੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਵੀ ਇਹ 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 ਚੀਜ਼ ਹੈ, ਲੋਕਾਂ ਨੂੰ ਇਹ ਵੀ ਪਤਾ ਲੱਗ ਰਿਹਾ ਕਿ ਉਹ ਪੰਥ ਦੇ ਨਾਂ ਤੇ ਕੀ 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 ਕੁਛ ਕਰ ਰਹੇ ਆ, ਆਪਣੇ ਪੰਥ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰਕੇ ਜਾਂ ਉਹਨਾਂ ਦਾ ਹੱਥ ਠੋਕਾ ਬਣ ਕੇ ਜੋ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਅਸੀਂ ਕਰ ਕਰ ਕੀ ਰਹੇ ਹਾਂ। ਹਾਂਜੀ, ਇਹ ਤਾਂ ਤੁਹਾਨੂੰ ਦਿਸਦਾ ਕਿ ਇਹਨਾਂ ਨੂੰ ਸਾਰੀਆਂ ਧਿਰਾਂ ਨੂੰ, ਪੋਲੀਟੀਕਲ ਲੋਕਾਂ ਨੂੰ ਜ਼ਿਆਦਾ ਖਤਰਾ ਹੋ ਗਿਆ ਆ। ਜੋ ਜਦੋਂ ਤੋਂ ਉਹ ਇਲੈਕਸ਼ਨ ਜਿੱਤ ਗਏ, ਉਦੋਂ ਤੋਂ ਤੇ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਵਾਸਤੇ ਕੋਈ ਨਾ ਕੋਈ ਨਿਤ ਨਵੇਂ ਦਿਨ ਕੋਈ ਨਾ ਕੋਈ ਪ੍ਰਾਪੇਗੰਡਾ ਉਹਨਾਂ ਦੇ ਖਿਲਾਫ ਚਲਾਇਆ ਜਾ ਰਿਹਾ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਸੇ ਕਰਕੇ ਵਾਪਰ ਰਹੀਆਂ ਕਿ ਉਹਨਾਂ ਨੂੰ ਪਤਾ ਹੈ ਕਿ ਉਹ ਪੋਲੀਟੀਕਲ ਤੌਰ ਤੇ ਅਗਰ ਉਹ ਮੈਦਾਨ 'ਚ ਆ ਜਾਂਦੇ ਆ ਤੇ ਸਾਡੀਆਂ ਗੱਦੀਆਂ ਨੂੰ ਖਤਰਾ ਵਾ, ਤੇ ਇਸ ਕਰਕੇ ਇਹ ਸਾਰਾ ਪੋਲੀਟੀਕਲ ਮੋਟੀਵੇਟਡ ਹੈ ਸਾਰਾ ਕੁਝ ਕੀਤਾ ਜਾ ਰਿਹਾ।